ਵੀ ਕਨਵੀਨਰ ਤੇ ਦੇਸ਼ ਦੇ ਮੈਂ ਕਹੂੰਗਾ ਕਿ ਸਭ ਤੋਂ ਜਿਹੜਾ ਲੋਕਪ੍ਰਿਆ ਜਿਹੜੇ ਲੀਡਰ ਨੇ ਇਮਾਨਦਾਰ ਲੀਡਰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਏ ਨੇ ਕੱਲ ਉਹਨਾਂ ਨੇ ਅਮਰਸਰ ਚ ਰੋਡ ਸ਼ੋ ਵੀ ਜਿਹੜਾ ਕੀਤਾ ਤੇ ਸਾਰੇ ਜਿਹੜੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਸਾਰੇ ਉਮੀਦਵਾਰ ਜਿਹੜੇ ਇੱਥੇ ਆਏ ਆਗੇ ਤੇ ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਚ ਕੰਮ ਕੀਤੇ ਆ ਉਹਨਾਂ ਦੀ ਤਾਂ ਲੋਕਾਂ ਚ ਪੋਜ਼ਿਟਿਵਿਟੀ ਸੀ ਹੋਈ ਬਾ ਰਵਿੰਦਰ ਕੇਜਰੀਵਾਲ ਜੀ ਦੇ ਆਉਣ ਦੇ ਨਾਲ ਸਾਡੇ ਵਰਕਰਾਂ ਦਾ ਸਾਡਾ ਜਿਹੜਾ ਹੌਸਲਾ ਹੋਰ ਵੱਧ ਗਿਆ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਨੇ ਸਾਰੇ ਹਲਕਿਆਂ ਦੇ ਵਿੱਚ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਅੱਜ ਅਸੀਂ ਰਵਿੰਦੀ ਜੀ ਨੂੰ ਵੀ ਇਹ ਕਹਿਣਾ ਕਿ ਜਲਦੀ ਤੋਂ ਜਲਦੀ ਜੀ ਸਾਰੇ ਹਲਕਿਆਂ ਦਾ ਟਾਈਮ ਕੱਢੋ ਲੋਕ ਤੁਹਾਨੂੰ ਪਲਕਾਂ ਮਿਸ਼ਾ ਕੇ ਜਿਹੜਾ ਉਡੀਕ ਕਰ ਰਹੇ ਆ ਦੇਖੋ ਜੀ ਉਤਾਰ ਵੀ ਦਿੰਦੇ ਫੇਰ ਅਕਾਲੀ ਦਲ ਨੇ ਕੀ ਕਰ ਲੈਣਾ ਸੀ ਕਿਉਂਕਿ ਉਹਨਾਂ ਨੂੰ ਪਤਾ ਵੀ ਜਮਾਨਤ ਜਬਤ ਹੋਣੀ ਹੈ ਜਿੱਥੇ ਉਤਾਰੇ ਵੀ ਹੈ ਜਿਆਦਾ ਮੈਨੂੰ ਉੱਥੇ ਦੱਸੋ ਵੀ ਕਿੱਥੋਂ ਜਮਾਨ ਜਿਹੜੀ ਹੈ ਬਚ ਰਹੀ ਹੈ ਅੱਜ ਦੀ ਘੜੀ ਅਕਾਲੀ ਦਲ ਸਿਰਫ ਇਹ ਲੜਾਈ ਲੜ ਰਿਹਾ ਹੈ ਵੀ ਕਿਸੇ ਤਰੀਕੇ ਜਿਹੜੀ ਜਮਾਨਤਾ ਨੇ ਉਹ ਜਿਹੜੀਆਂ ਬਾਤ ਜਾਣ ਕਿਉਂਕਿ ਜੇ ਅਕਾਲੀ ਦਲ ਦੀ ਸਥਿਤੀ ਚੰਗੀ ਹੁੰਦੀ ਫੇਰ ਸਖਬੀਰ ਸਿੰਘ ਬਾਦਲ ਸਿਟਿੰਗ ਐਮਪੀ ਹੋ ਕੇ ਪਾਰਟੀ ਪ੍ਰਧਾਨ ਹੋਵੇ ਇਲੈਕਸ਼ਨ ਲੜਨ ਤੋਂ ਨਾ ਭਜਦੇ ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਜਿਹੜੀ ਸਭ ਤੋਂ ਲਾਸਟ ਤੇ ਅਨਾਉਂਸ ਕੀਤੀ ਹੈ ਨਹੀਂ ਬੀਬਾ ਜੀ ਤਿੰਨ ਵਾਰ ਦੀ ਸੈਟਿੰਗ ਐਮਪੀ ਸੀ ਉਹਨਾਂ ਦੀ ਟਿਕਟ ਤਾਂ ਪਹਿਲੀ ਵਾਰ ਦੇ ਵਿੱਚ ਆ ਜਾਣੀ ਚਾਹੀਦੀ ਸੀ ਪਰ ਬੜੇ ਕਨਫਿਊਜ਼ ਸੀ ਵੀ ਬਠਿੰਡਾ ਲੜੀਏ ਖਡੂਰ ਸਾਹਿਬ ਲੜੀਏ ਕਿ ਫਿਰੋਜ਼ਪੁਰ ਲੜੀਏ ਤਿੰਨੋਂ ਸੀਟਾਂ ਲਾਸਟ ਤੱਕ ਛੱਡ ਕੇ ਰੱਖੀਆਂ ਫੇਰ ਵੀ ਮੈਂ ਸਮਝਦਾ ਵੀ ਚੰਗਾ ਫੈਸਲਾ ਲਿਆ ਜਦੋਂ ਹਾਰਨਾ ਹੀ ਹੈ ਫਿਰ ਇੰਨੀ ਦੂਰ ਜਾ ਕੇ ਕਾਹਨੂੰ ਹਾਰਨਾ ਵੀ ਬਠਿੰਡੇ ਜਿਹੜਾ ਉਹ ਇਲੈਕਸ਼ਨ ਲੜ ਲਈ ਪਰ ਬੀਬਾ ਜੀ ਵੀ ਵੱਡੀ ਕਹ ਲਓ ਵੀ ਫਰਕ ਦੇ ਨਾਲ ਜਿਹੜਾ ਬਠਿੰਡੇ ਦੀ ਸੀਟ ਹਾਰ ਰਿਆ ਤੇ ਗੁਰਮੀਤ ਸਿੰਘ ਖੁੱਡੀਆਂ ਤੋਂ ਇਲੈਕਸ਼ਨ ਜਿੱਤ ਰਿਹਾ ਹੈ ਜੀਪੀ ਦੇ 405 ਦਾ ਨਾਰਾ ਲਾ ਗਿਆ ਹੈ ਤੇ ਨਾਰਾ ਲਾਉਣ ਦਾ ਜੇ 500 ਵਰਦਾਂ ਲਾ ਲੈਣਾ ਵੋਟਾਂ ਦਾ ਦੇਸ਼ ਦੇ ਲੋਕਾਂ ਨੇ ਪਾਉਣੀ ਹੈ ਬੀਜੇਪੀ ਨੇ ਪਿਛਲੇ 5 ਸਾਲ ਦੇ ਵਿੱਚ ਕੀਤਾ ਕੀ ਹੈ ਇੱਕ ਵੀ ਵਾਦਾ ਪੂਰਾ ਨਹੀਂ ਕੀਤਾ ਲੋਕਾਂ ਨੂੰ ਧਰਮਾਂ ਦੇ ਨਾਮ ਤੇ ਜਾਤਾਂ ਦੇ ਨਾਮ ਤੇ ਵੰਡਣ ਤੋਂ ਬਿਨਾ ਬੀਜੇਪੀ ਨੇ ਪੂਰੇ ਦੇਸ਼ 'ਚ ਕੁਝ ਨਹੀਂ ਕੀਤਾ ਲੋਕਤੰਤਰ ਦਾ ਘਾਣ ਕੀਤਾ ਡੈਮੋਕ੍ਰੇਸੀ ਦਾ ਘਾਣ ਕੀਤਾ ਏਜੰਸੀਆਂ ਦੀ ਦਰਵਰਤੋਂ ਕਰਕੇ ਹਰੇਕ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰਾ ਦੇਸ਼ ਇਹਨੂੰ ਦੇਖ ਰਿਹਾ ਔਰ ਜਿਹੜਾ ਅਰਵਿੰਦ ਕੇਜਰੀਵਾਲ ਜੀ ਵਾਲਾ ਜਿਹੜਾ ਐਪੀਸੋਡ ਹੋਇਆ ਨਾ ਉਹ ਕਹਿੰਦਾ ਵੀ ਲਾਸਟ ਨੇਲ ਇਨ ਦਾ ਕਾਫਨ ਇਹਨਾਂ ਨੇ ਵੱਡਾ ਮੈਂ ਕਹੂੰਗਾ ਵੀ ਵੱਡੀ ਜਿਹੜੀ ਗਲਤੀ ਹੈ ਸਭ ਤੋਂ ਹੀ ਕੀਤੀ ਜੀਦਾ ਇਹਨਾਂ ਨੂੰ ਜਿਹੜਾ ਕਹੇ ਲੋ ਵੀ ਨਤੀਜੇ ਆ ਉਹ ਭੁਗਤਨੇ ਪੈਣਗੇ ਅੱਜ ਦੀ ਘੜੀ ਬੀਜੇਪੀ ਦੀਆਂ 400 ਕੀ ਜਿਹੜੇ ਵੱਡੇ ਵੱਡੇ ਸਟੇਟ ਸੀ ਜਿੱਥੋਂ ਬੀਜੇਪੀ ਸਫਾਇਆ ਕਰ ਦਿੰਦੀ ਸੀ ਉਥੋਂ ਵੀ ਬੀਜੇਪੀ ਨੂੰ ਬੜੀਆਂ ਸੀਟਾਂ ਤੋਂ ਇਹ ਕਹੇ ਲੋ ਵੀ ਜਿੱਤ ਦੇ ਮਾਰਜਨ ਨੂੰ ਵੀ ਘਟਾਉਣਾ ਉਹ ਵੀ ਬੜਾ ਮੁਸ਼ਕਲ ਹੋਇਆ ਪਿਆਗਾ ਆਨ ਇੰਡੀਆ ਲਾਇਨ ਦੀ ਜਿਹੜੀ ਸਰਕਾਰ ਬਣ ਰਹੀ ਹੈ ਤੇ ਆਮ ਆਦੀ ਪਾਰਟੀ ਉਹਦਾ ਹਿੱਸਾ ਹੋਊਗੀ ਬੀਜੇਪੀ ਮੈਂ ਲਿਖ ਕੇ ਦਿੰਨਾ ਐਂਡੀ ਅਲਾਈਂਸ 200 ਪਰ ਨਹੀਂ ਕਰਦਾ ਦੇਖੋ ਅੱਜ ਸਾਡੇ ਕਾਮਿਕ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਐਮ ਐਲ ਏ ਸਹਿਬਾਨ ਦੀ ਸਾਰੇ ਮਨਿਸਟਰ ਸਹਿਬਾਨ ਦੀ ਸਾਰੇ ਚੇਅਰਮੈਨ ਸਹਿਬਾਨ ਸਾਡੇ ਪਾਰਟੀ ਦੇ ਸਾਰੇ ਅਹੁਦੇਦਾਰ ਸਹਿਬਾਨ ਦੀ ਮੀਟਿੰਗ ਲੈਣ ਲਈ ਪਹੁੰਚ ਰਹੇ ਨੇ ਕਿ ਔਰ ਮੈਂ ਸਮਝਦਾ ਇਹਦੇ ਨਾਲ ਇੱਕ ਵੱਡਾ ਹਲਾਰਾ ਆਮ ਆਦਮੀ ਪਾਰਟੀ ਦੀ ਚੋਣ ਮਹੀਮਾ ਨੂੰ ਮਿਲੂਗਾ ਔਰ 13 0 ਦਾ ਜਮਿਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹ ਫਤਿਹ ਹੋਊਗਾ ਸੋ ਅੱਜ ਸਾਡੀ ਚੋਣ ਮਹੀਮਾ ਨੂੰ ਚਾਰ ਚੱਲ ਲਾਉਣ ਲਈ ਸਾਡੇ ਕੌਮੀ ਕਨਵੀਨਰ ਜੀ ਆ ਰਹੇ ਨੇ ਉਹਨਾਂ ਦਾ ਸਵਾਗਤ ਹੈ ਵੈਲਕਮ ਪਾਰਟੀ ਨੂੰ ਕਿੰਨੀ ਮਜ਼ਬੂਤੀ ਮਿਲੀ ਜੀ ਕੇਜਰੀਵਾਲ ਸਾਹਿਬ ਦੇ ਬਿਲਕੁਲ ਮੈਂ ਸਭ ਇਹਦਾ ਦੇਸ਼ ਜਾਣਦਾਗਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ ਇੱਕ ਝੂਠਾ ਫਰਜ਼ੀ ਕੇਸ ਭਾਰਤੀ ਜਨਤਾ ਪਾਰਟੀ ਨੇ ਬਣਾਇਆਗਾ ਔਰ ਭਾਰਤੀ ਜਨਤਾ ਪਾਰਟੀ ਦੇ ਈਡੀ ਵਿੰਗ ਨੇ ਬਣਾਇਆਗਾ ਇਹ ਦੇਸ਼ ਜਾਣਦਾਗਾ ਔਰ ਦੇਸ਼ ਦੀ ਸਰਵੋੱਚ ਅਦਾਲਤ ਜਿਹੜੀ ਆ ਸੁਪਰੀਮ ਕੋਰਟ ਉਹਨਾਂ ਨੇ ਐਨਟਾਇਰ ਰਾਤ ਦਿੱਤੀ ਆ ਸੋ ਉਸ ਰਾਤ ਦੇ ਤਹਿਰ ਕਿ ਚੋਣ ਪ੍ਰਚਾਰ ਕਰ ਸਕਦੇ ਨੇ ਇਹ ਵੱਡੀ ਗੱਲ ਆ ਕਿ ਲੋਕਤੰਤਰ ਨੂੰ ਬਚਾਉਣ ਦੇ ਲਈ ਲੋਕਤੰਤਰ ਕੀ ਆ ਕਿ ਸਾਰੀਆਂ ਪਾਰਟੀਆਂ ਆਪਣੀ ਆਪਣੀ ਗੱਲ ਲੋਕਾਂ 'ਚ ਜਾ ਕੇ ਰੱਖਣ ਔਰ ਉਸ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਔਰ ਇਹ ਜਿਹੜਾ ਅਰਵਿੰਦ ਕੇਜਰੀਵਾਲ ਜੋ ਰਾਹਤ ਦਿੰਦੀ ਆ ਚੌਂ ਜਿਹੜਾ ਰੀਲਿਫ ਦਿੰਦੀ ਹੈਗੀ ਬੇਲ ਹੋਈ ਜਾਗੀ ਸੋ ਮੈਂ ਸਬੰਧ ਨਾਲ ਸਾਡੀ ਸੁਪਰੀਮ ਕੋਰਟ ਦਾ ਬਹੁਤ-ਬਹੁਤ ਧੰਨਵਾਦ ਆ ਉਸ ਤੋਂ ਪਤਾ ਲੱਗਦਾਗਾ ਕਿ ਅੱਜ ਸਾਡੀ ਸੁਪਰੀਮ ਕੋਰਟ ਨੂੰ ਵੀ ਇਸ ਗੱਲ 'ਤੇ ਦਖਲ ਦੇਣਾ ਪੈ ਰਿਹਾ ਕਿ ਲੋਕਤੰਤਰ ਬਚਾਉਣਾਗਾ ਸੋ ਭਾਰਤੀ ਜਨਤਾ ਪਾਰਟੀ ਲੋਕਤੰਤਰ ਦੀ ਕਾਤਲ ਬਣੀ ਹੋਈ ਆ ਦੁਸ਼ਮਣ ਬਣੀ ਹੋਈ ਆ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਥਾਣੀ ਹੋਈ ਆ ਸੋ ਦੇਸ਼ ਦੇ ਲੋਕ ਇਕੱਠੇ ਲੰਗੇ ਇੱਕ ਮੁੱਠ ਲੈ ਕੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣਗੇ ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਕਮਲਿਸ ਐਫ ਆਈ ਆਰ ਦਰਜ ਕੀਤੀ ਗਈ ਕੁਦਰਤੀ ਪੁਛਵਲੋ ਜਿਹੜੇ ਕਈ ਦਿਨਾਂ ਜਿਹੜੇ ਪੀਐਨ ਬਾਬੂ ਦੇ ਦੇਖੋ ਮਾਮਲਾ ਜਿਹੜਾ ਅਦਾਲਤ ਦੇ ਅਧੀਨ ਆ ਕੋਰਟ ਦੇ ਅਧੀਨ ਆ ਕੀ ਸੋ ਜਦੋਂ ਉਹਦੀ ਐਫ ਆਈ ਆਰ ਦੀ ਕਾਪੀ ਮਿਲੂ ਫਿਰ ਕਮੈਂਟ ਕਰ ਸਕਦੇ ਬੀ ਜੀ ਪੀ ਦੇ ਲੋ 400 ਬਾਰ ਦਾ ਨਾਰਾ ਲੱਗ ਰਿਹਾ ਤੇ ਧਰਮ ਦੇ ਨਾਂ ਦੇ ਉੱਤੇ ਦੇਖੋ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੰਮ ਦੇ ਨਾਂ ਤੇ ਵੋਟਾਂ ਨਹੀਂ ਮੰਗ ਰਹੀ ਅੱਜ ਉਹ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਪਾੜ ਕੇ ਲੋਕਾਂ 'ਚ ਨਫ਼ਰਤ ਫੈਲਾ ਕੇ ਹਿੰਦੂ ਮੁਸਲਮਾਨ ਦਾ ਨਾਰਾ ਲਾ ਕੇ ਮੰਗਲ ਸੂਤਰ ਦਾ ਨਾਰਾ ਲਾ ਕੇ ਵੋਟਾਂ ਮੰਗ ਰਹੀ ਹੈ ਕਿਉਂਕਿ 10 ਸਾਲਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ 10 ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਸੱਤਾ 'ਚ ਕਿਵੇਂ ਆਈ ਸੀ ਕਿ 2 ਕਰੋੜ ਨੌਕਰੀਆਂ ਭਾਰਤੀਆਂ ਨੂੰ ਮਿਲਣਗੀਆਂ ਕਿਸਾਨ ਦੀ ਆਮਦਨ ਦੁੱਗਣੀ ਹੋ ਜੂਗੀ ਦੇਸ਼ ਦੇ ਅੰਦਰ ਇੰਡਸਟਰੀ ਆਉਗੀ ਉਦਯੋਗ ਖੋਣਗੇ ਕਾਲਾ ਧਨ ਬਾਹਰ ਲੈ ਕੇ ਆਵਾਂਗੇ 15-15 ਲੱਖ ਲੋਕਾਂ ਦੇ ਖਾਤੇ ਚਾਉਣਗੇ ਸਾਰਾ ਕੁਝ ਫਲॉप ਹੋ ਗਿਆ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਦਾ ਫੇਲ ਹੋ ਗਿਆ ਇਹੀ ਕਾਰਨ ਹੈ ਕਿ ਅੱਜ ਉਹਨਾਂ ਨੂੰ ਧਰਮ ਦੇ ਨਾਂ ਤੇ ਬਖਰੇਵੇਂ ਪਾ ਕੇ ਲੋਕਾਂ 'ਚ ਨਫ਼ਰਤ ਪੈਦਾ ਕਰਕੇ ਵੋਟ ਪਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕਮਜ਼ੋਰ ਆ ਪਿਛਲੇ ਜੇ ਆਪਾਂ ਦੇਖਿਆ ਜਾਵੇ ਪਿਛਲੇ ਲਗਭਗ 2 ਮਹੀਨਿਆਂ ਤੋਂ 2 ਤਲ ਮਹੀਨਿਆਂ ਤੋਂ ਭਾਰਤੀ ਜਨਤਾ ਪਾਰਟੀ ਲਗਾਤਾਰ ਉਹਦਾ ਗ੍ਰਾਫ ਦਿਖ ਰਿਹਾ ਹੈਗਾ 400 ਪਾਰ ਤੱਕ ਹੀ ਉਹ ਵੈਸੇ ਮੈਂ ਦਾ 200 ਪਾਰ ਨਹੀਂ ਹੋ ਸਕਦੀ ਔਰ ਬਹੁਤ ساری ਜਗਤ ਦਿੱਤੇ ਭਾਰਤੀ ਜਨਤਾ ਪਾਰਟੀ ਜਮਾਨਤ ਚੱਤ ਹੋ ਰਹੀ ਆ ਮੈਂ ਦੇਸ਼ ਦੇ ਬਹੁਤ ਸਾਰੇ ਏਸ਼ੀਆ ਜਾ ਕੇ ਆਇਆ ਹੈਗਾ ਬਹੁਤ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਲੋਕ ਨਫ਼ਰਤ ਕਰਦੇ ਨੇ ਕਿਉਂਕਿ ਦੇਸ਼ ਜਿਹੜਾ ਭਾਰਤ ਦੇਸ਼ ਆ ਉਹ ਵਖ ਵਖ ਧਰਮਾਂ ਦਾ ਵਖ ਵਖ ਜਾਤਾਂ ਦਾ ਵਖ ਵਖ ਗੋਤਾਂ ਦਾ ਵਖ ਵਖ ਸੱਭਿਆਚਾਰਾਂ ਦਾ ਮਤਲਬ ਦੇਸ਼ ਜਿਹੜਾ ਹੈਗਾ ਸਦੀਆਂ ਸਦੀਆਂ ਤੋਂ ਸਾਡੇ ਗੁਰੂਆਂ ਪੀਰਾਂ ਦਾ ਸਾਂਝਾ ਦੇਸ਼ ਆ ਜਿਹੜਾ ਵੀ ਨਫਰਤ ਫੈਲਾਉਣ ਦੀ ਕੋਸ਼ਿਸ਼ ਕਰੂਗਾ ਦੇਸ਼ ਦੇ ਲੋਕੋਨੂੰ ਮੂੰਹ ਤੋੜ ਜਵਾਬ ਦੇ ਰਹੇ ਨੇ ਕਿ ਸੁਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇ ਰਹੇ ਨੇ ਇਹ ਕਿਸਾਨਾਂ ਦੇ ਉੱਪਰ આરોਪ ਲਾਏ ਨੇ ਕਿ ਉਹ ਪੈਸੇ ਲੈ ਕੇ ਦੂਜੀਆਂ ਪਾਰਟੀਆਂ ਤੋਂ ਬੀਜੇਪੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ ਜੋ ਕੁਝ ਭਾਰਤੀ ਜਨਤਾ ਪਾਰਟੀ ਨੇ ਬੀਜਿਆਗਾ ਇਹ ਦੇਸ਼ ਜਾਣਦਾਗਾ ਤਿੰਨ ਕਾਲੇ ਕਾਨੂੰਨ ਕਿਹਨੇ ਬਣਾਏ ਸੀ ਭਾਈ ਦੇਸ਼ ਜਾਣਦਾ ਨਾ ਭਾਰਤੀ ਜਨਤਾ ਪਾਰਟੀ ਨੇ ਬਣਾਏ ਸੀ ਵਾਪਸ ਲਏ ਨੇ ਵਾਪਸ ਤਾਂ ਲਏ ਨੇ ਕਿਉਂ ਗਲਤ ਬਣਾਏ ਨੇ ਮਾਰਨ ਲਈ ਬੜਾਏ ਨੇ ਕੋੜਾਨੀਆਂ ਆਵਾਨੀਆਂ ਲਈ ਬੜਾਏ ਨੇ ਉਹ ਕਾਰਪੋਰੇਟ ਘਰਾਣਿਆਂ ਲਈ ਬੜਾਏ ਨੇ ਕਿ ਅੱਜ ਉਹ ਵੱਧਣਾ ਪੈ ਰਿਹਾ ਭਾਰਤੀ ਜਨਤਾ ਪਾਰਟੀ ਨੂੰ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗ ਲੈਣੀ ਚਾਹੀਦੀ ਆ ਬੀਜੇਪੀ ਨੂੰ ਹੱਥ ਜੋੜ ਕੇ ਮਾਫੀ ਮੰਗ ਲੈਣੀ ਚਾਹੀਦੀ ਆ ਕਿ ਸਾਡੇ ਤੋਂ 750 ਕਿਸਾਨ ਦਾ ਕਤਲ ਹੋ ਗਿਆ ਸਾਡੇ 750 ਕਿਸਾਨ ਜਿਹੜਾ ਮਾਰਿਆ ਗਿਆ ਅਸੀਂ ਉਹਦੇ ਕਤਤਰਾਂ ਦੇ ਦੋਸ਼ੀ ਆ ਇਸ ਗੱਲ ਦੀ ਜਿਹੜੀ ਆ ਭਾਰਤ ਪ੍ਰਧਾਨ ਮੰਤਰੀ ਸਾਹਿਬ ਨੂੰ ਭਾਰਤੀ ਜਨਤਾ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਥੈਂਕ ਯੂ ਇਸ 71 ਦਾ ਦੇ ਵਿੱਚ ਅੰਮ੍ਰਿਤਸਰ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਕਤਤਤਾ ਕੀਤੀ ਗਈ ਸਾਡੇ ਸੁਪਰੀਮ ਅਸ਼ਰੀਵੰਦ ਕੇਜੀਵਾਲ ਦੇ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਅੱਜ ਇਸ ਇੱਕ ਤਤਾਂ ਨੂੰ ਸੰਬੋਧਨ ਕਰਨਗੇ ਸੋ ਜਿਹੜੀ ਹੋਣ ਇਲੈਕਸ਼ਨ ਹੋ ਰਹੀ ਹੈ ਇਹਦੇ ਸੰਬੰਧ ਵਿੱਚ ਜਿਹੜੇ ਆ ਉਹ ਆਪਣੇ ਵਿਚਾਰ ਪੇਸ਼ ਕਰਨਗੇ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਦੱਸਣਗੇ ਤੇ ਪੰਜਾਬ ਦੇ ਵਿੱਚ 13 0 ਕਿਦਾਂ ਕਰਨੀ ਉਹਦੇ ਬਾਰੇ ਅੱਜ ਸ ਕਿ ਸੋ ਸਾਰੇ ਪੰਜਾਬ ਦੇ ਵਿਧਾਇਕ ਮੰਤਰੀ ਸਹਿਬਾਨ ਤੇ ਚੇਅਰਮੈਨ ਸਹਿਬਾਨ ਸਾਰੇ ਇਥੇ ਵੱਡਾ ਇਕੱਠ ਕੀਤਾ ਗਿਆ ਮਲਵੀ ਗਾਰਡਨ ਅਮਰੀਕਾ ਬਾਈਪਾਸ ਤੇ ਸੋ ਇਹ ਜਿਹੜਾ ਵੱਡਾ ਘਾਟਾ ਘਾਟਾ ਮਾਦਾ ਇਕੱਠ ਇਹ ਦਸਾਉਂਦਾ ਹੈ ਕਿ ਪੰਜਾਬ ਦੇ ਵਿੱਚ ਇਤਕਾਂ ਜਿਹੜਾ 130 ਹੋਣ ਜਾ ਰਹੀ ਕਿਉਂਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਨਾਰਾ ਦਿੱਤਾ ਕਿ ਪੰਜਾਬ ਬਣੇਗਾ ਇਸ ਵਾਰ ਦੇਸ਼ ਦਾ ਹੀਰੋ ਕਰਦਾਂਗੇ 130 ਸੋ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਕੱਲ ਦਾ ਕੰਮ ਕਿੰਨਾ ਕੰਮ ਚੱਲ ਰਿਹਾ ਜੀ ਕੱਲ ਦਾ ਰੂਟ ਸ਼ੋਅ ਬਹੁਤ ਜ਼ਿਆਦਾ ਕੰਮ ਚੱਲ ਰਿਹਾ ਜੀ ਇਹਦੇ ਵਿੱਚ ਜੇਲ੍ਹ ਤੋਂ ਛੁੱਟਣ ਤੋਂ ਬਾਅਦ ਸਾਡੇ ਸਪੀ ਮੁਰਵਿੰਦ ਕੇਜੀਵਾਲੀ ਕੇਜੀਵਾਲ ਦੀ ਕੱਲ ਪਹਿਲੀ ਵਾਰੀ ਇਹ ਮਸਰ ਆਏ ਤੋਂ ਇੱਕ ਭਰਵਾ ਹੰਗਾਰਾ ਜਿਹੜਾ ਵਲੰਟੀਅਰਾਂ ਦਾ ਮਿਲਿਆ ਉਹਨਾਂ ਨੂੰ ਵਲੰਟੀਅਰਾਂ ਦੇ ਵਿੱਚ ਬਹੁਤ ਜੋਸ਼ ਉਤਸ਼ਾਹ ਸੀ ਜਿੱਦੇ ਕਰਕੇ ਜਿਹੜਾ ਇਹ ਰੂਟ ਸ਼ੋਅ ਬਹੁਤ ਸਫਲ ਹੋਇਆ ਸੋ ਬਹੁਤ ਵੱਡੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਸ਼੍ਰੀਵੇਦ ਕੇਜੀਵਾਲ ਦੀ ਸਰਦਾਰ ਕੋਮਨ ਸਿੰਘ ਮਾਂਜੀ ਨੂੰ ਪ੍ਰਾਪਤ ਹੋਈਆਂ ਕਿਉਂਕਿ ਇਹਦੇ ਨਾਲ 405 ਬੀਜੇਪੀ ਦਾ ਨਾਰਾ 400 ਪਾਰ ਜਿਹੜਾ ਉਹ ਪੁਰਾਣਾ ਹੋ ਚੁੱਕਾ ਹੈ ਜੀ ਹੁਣ ਚਾਰ ਗੇਟ ਦੀ ਜਿਹੜੀ ਇਲੈਕਸ਼ਨ ਹੋ ਚੁੱਕੀ ਉਹਦੇ ਚ ਬੀਜੇਪੀ ਹੁਣ ਕਦੀ ਵੀ ਚਾਰ 400 ਪਾਰ ਦਾ ਨਾਰਾ ਨਹੀਂ ਲੰਦੀ 20ੂ 20 ਹੁਣ ਪਾਰ ਨੂੰ ਛੱਡ ਕੇ ਬੀਜੇਪੀ ਦਾ ਅੰਤਮ ਸੰਸਕਾਰ ਵਾਲੇ ਬੰਨੇ ਆ ਜੀ ਬੀਜੇਪੀ 400 ਪਾਰ ਨਹੀਂ ਕਦੀ ਨਹੀਂ ਜਾ ਸਕਦੀ 150 ਤੋਂ ਉੱਪਰ ਸੀਟ ਇੱਕ ਨਹੀਂ ਇਹਨਾਂ ਨੂੰ ਆਉਣੀ ਸੋ ਇੰਡੀਆ ਐਲਾਈਂਸ ਦੀ ਜਿਹੜੀ ਸਰਕਾਰ ਆ ਭਾਰਤ ਸਰਕਾਰ ਬੰਦ ਜਾ ਰਹੀ ਆ ਸੋ ਇਸ ਦੇ ਵਿੱਚ ਆਮ ਆਦਮੀ ਪਾਰਟੀ ਜੂਰ ਪਾਈ ਵੱਲ ਹੋਏਗੀ ਕੀ ਵੱਡਾ ਐਲਾਨ ਕਰ ਸਕਦੇ ਨੇ ਪੰਜਾਬ ਹਰ ਤੇ ਜਾ ਬਿਲਕੁਲ ਜੀ ਅੱਜ ਜੋ ਵਰਕਰ ਮਿਲਣੀ ਰੱਖੀ ਗਈ ਹੈ ਇਹਦੇ ਵਿੱਚ ਕੋਈ ਵੱਡਾ ਐਲਾਨ ਵੀ ਕਰ ਸਕਦੇ ਅੱਗੇ ਦੀ ਰਣਨੀਤੀ ਵੀ ਲੀਕ ਸਕਦੇ ਆ ਸੋਚ ਇਹ ਜਿਹੜੇ ਡਰਾਏ ਤੁਹਾਨੂੰ ਕੁਝ ਦਿਨਾਂ ਦੇ ਉਸੇ ਚਿਰਾਂ ਦੇ ਵਿੱਚ ਜਿਹੜੀ ਆ ਇਹ ਸਾਰੇ ਖੁਲਾਸੇ ਕਰ ਦਿੱਤੇ ਜਾਣਗੇ ਮੈਂ ਧੰਨਵਾਦ ਕਰਦਾ ਹਾਂ ਆਪਣੀ ਪਾਰਟੀ ਦਾ ਜਿਨ੍ਹਾਂ ਨੇ ਮੇਰੇ ਤੇ ਮਾਣ ਬਖਸ਼ਿਆ ਔਰ ਮੈਂ ਰਹਿਣੀ ਆ ਸਦਾ ਔਰ ਸਾਡੀ ਕੋਸ਼ਿਸ਼ ਹੈ ਵੀ ਇਸ ਵਾਰ ਲੋਕ ਜਿਹੜਾ ਫਤਵਾ ਦੇਣਗੇ ਉਹ ਜਿਹੜਾ ਫਤਵਾ ਆ ਇੱਕ ਵੱਖਰਾ ਨਜ਼ਰ ਆਊਗਾ ਕਿਉਂਕਿ ਸਾਡੇ ਗੁਰਦਾਸਪੁਰ ਦੇ ਵਿੱਚ ਲੋਕਾਂ ਨੇ ਐਕਟਰਾਂ ਨੂੰ ਵੀ ਵੋਟਾਂ ਪਾਈਆਂ ਲੀਡਰਾਂ ਨੂੰ ਵੀ ਪਾਈਆਂ ਇਸ ਵਾਰ ਪਹਿਲੀ ਵਾਰੀ ਹੋਊਗਾ ਵੀ ਵੋਟ ਜਿਹੜੀ ਆ ਆਮ ਘਰਾਂ ਦੇ ਲੋਕਾਂ ਨੂੰ ਆਮ ਘਰਾਂ ਦੇ ਮੁੱਦੇ ਇੰਡਸਟਰੀ ਹੈ ਜੀ ਮੁੱਦਾ ਬਾਰਡਰ ਏਰੀਆ ਹੈ ਨਸ਼ੇ ਦਾ ਹੈ ਜੀ ਮੁੱਦਾ ਮੈਂ ਕਹਿ ਸਕਦਾ ਹਾਂ ਵੀ ਹਸਪੀਟਲ ਕੋਈ ਵੱਡਾ ਨਹੀਂ ਹੈਗਾ ਉੱਥੇ ਜੀ ਮੁੱਦਾ ਜਿਹੜਾ ਹਰ ਹਲਕੇ ਦੇ ਜਿਹੜੇ ਸੈਂਟਰ ਨਾਲ ਰਿਲੇਟਡ ਕਈ ਮੁੱਦੇ ਨੇ ਜੀ ਸੋ ਕਹਿਣ ਦਾ ਭਾਵ ਰਾਤ ਦਿਨ ਜਿਹੜੇ ਆ ਵਰਕ ਕਰ ਰਹੇ ਆ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਪੁੱਛ ਰਹੇ ਆ ਦੁੱਖ ਦੀ ਗੱਲ ਇਹ 75 ਸਾਲ ਸਾਰ ਵੀ ਨਹੀਂ ਲਈ ਕਿਸੇ ਪਰ ਹੁਣ ਉਹਨਾਂ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ ਜਿਹੜੇ ਟਾਕੀ ਗਰਾਊਂਡ ਤੇ ਕਿੰਨਾ ਦਾ ਲੋਕਾਂ ਦਾ ਕਰ ਰਹੇ ਆ ਅ ਦੇਖੋ ਜੀ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਨੂੰ ਕਿ ਕਾਂਗਰਸੀ ਵੀ ਮਿਲਦੇ ਕਿ ਬੀਜੇਪੀ ਵਾਲੇ ਵੀ ਮਿਲਦੇ ਕਿ ਕੱਲ ਦੀ ਵੀ ਮਿਲਦੇ ਕਹਿੰਦੇ ਹੈ ਭਾਵੇਂ ਆਪਾਂ ਪੱਕੇ ਆ ਪਰ ਅਸੀਂ ਪਹਿਲਾਂ ਜਿਹੜੀਆਂ ਵੋਟਾਂ ਸੀ ਉਹ ਅਸੀਂ ਉਧਰਲੇ ਪਾਸੇ ਸਾਡੀਆਂ ਦੋ ਸੀਟਾਂ ਜਿੱਤੀਆਂ ਸੀ ਬਾਕੀ ਸੀਟਾਂ ਕਾਂਗਰਸ ਨੂੰ ਪੈ ਗਈਆਂ ਭਾਜਪਾ ਨੂੰ ਇੱਕ ਪੈ ਗਈ ਪਰ ਹੁਣ ਲੋਕ ਕਹਿੰਦੇ ਨੇ ਉਦੋਂ ਅਸੀਂ ਵੋਟਾਂ ਪਾਈਆਂ ਨਹੀਂ ਸੀ ਪਰ ਹੁਣ ਇਸ ਵਾਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀਆਂ ਮੈਂ ਪੁੱਛਿਆ ਕਿਉਂ ਕਹਿੰਦੇ ਯਾਰ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਵੀ ਨਹੀਂ ਵੋਟ ਵੀ ਨਹੀਂ ਪਾਈ ਵਿਰੋਧਤਾ ਵੀ ਕਰਦੇ ਨੇ ਪਰ ਬਿੱਲ ਹੁਣ ਸਾਡੇ ਵੀ ਜ਼ੀਰੋ ਆ ਰਹੇ ਆ ਕਿਉਂ ਨਾ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ ਲੋਕ ਤਿਆਰ ਬੈਠੇ ਜਦੋਂ ਸੰਗਤ ਦੀ ਕਚਹਿਰੀ ਚ ਹੋਈ ਏ ਟੱਕਰ ਜਿਹੜੀ ਏ ਲੋਕ ਬਣਾਉਂਦੇ ਹੁੰਦੇ ਨੇ ਔਰ ਫਤਵਾ ਵੀ ਜਿਹੜਾ ਲੋਕ ਦਿੰਦੇ ਹੁੰਦੇ ਨੇ ਇਹ ਲੋਕਾਂ ਦੀ ਲੜਾਈ ਮੈਦਾਨ ਲੜ ਰਹੇ ਆ ਔਰ ਲੋਕ ਜਿਹੜੀ ਏ ਮੇਰੀ ਲੜਾਈ ਕਰ ਰਹੇ ਨੇ ਲੋਕ ਇਹਨਾਂ ਤਾਂ ਕਿਸਦੇ ਪਏ ਇਹ ਵੇਲੇ ਨੇ ਮੁੱਦਿਆਂ ਤੇ ਨਹੀਂ ਗੱਲ ਹੁੰਦੀ ਕੋਈ ਇਹ ਇਹ ਵੀਡੀਓ ਐਡਿਟ ਕਰ ਕਰਕੇ ਜ਼ਰੂਰ ਬੁੰਦੇ ਨੇ ਪਰ ਮੈਨੂੰ ਇਸ ਗੱਲ ਦੀ ਮੈਂ ਕਹਿ ਸਕਦਾ ਵੀ ਖੁਸ਼ੀ ਵੀ ਆ ਵੀ ਜਿੱਥੇ ਕੰਮ ਮੈਂ ਨਹੀਂ ਪਹੁੰਚ ਸਕਦਾ ਮੈਨੂੰ ਅਮਰੀਕਾ ਕੈਨੇਡਾ ਤੋਂ ਟੈਲੀਫੋਨ ਆ ਜਾਂਦੇ ਨੇ ਤੁਹਾਡੀ ਵੀਡੀਓ ਇਸੋ ਕਹਿਣ ਦਾ ਬਾਬ ਮੈਂ ਧੰਨਵਾਦ ਕਰਦਾ ਵੀ ਜਿਹੜੀ ਪਬਲਿਸਿਟੀ ਹੈ ਜਿਹੜੀ ਉਹ ਦੇ ਵਿਰੋਧੀ ਕਾਰੀ ਰਹੇ ਨੇ ਮੇਰੀ ਬਹੁਤ ਵਧੀਆ ਮੈਂ ਰਹਿ ਰਹੀਆਂ ਕਿਉਂਕਿ ਮੇਰੇ ਫਾਲੋਅਰ ਵੀ ਦਿਨੋ ਦਿਨ ਵੱਧ ਰਹੇ ਨੇ ਅ ਦੇਖੋ ਜੀ ਅੱਜ ਆਏ ਨੇ ਸਰੋਣੀ ਔਰ ਖੁਸ਼ ਖਬਰੀ ਕੋਈ ਨਾ ਕੋਈ ਮਾਨੂੰ ਲੱਗਦਾ ਹੈ ਹੋਰ ਦੇਖ ਕੇ ਜਾਣਗੇ ਪੰਜਾਬ ਸਰ